ਨਾਭਾ ਦੇ ਮਹਿਸ ਗੇਟ ਦੇ ਵਿੱਚ ਪੁਲਿਸ ਮੁਲਾਜ਼ਮ ਅਮਨਦੀਪ ਸਿੰਘ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਰਾਤ ਦੇ ਸਮੇਂ ਅਣਪਛਾਤੇ ਵਿਅਕਤੀਆਂ ਵੱਲੋਂ ਕਿਰਚਾਂ ਦੇ ਨਾਲ। ਨਾਭਾ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਨਾਭਾ ਦੇ ਵਿਧਾਇਕ ਦੀ ਵੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਪ੍ਰਸ਼ਾਸਨ ਹੈ ਜਿਹੜਾ ਨਾਭੇ ਦਾ, ਉਹ ਨਾਭਾ ਦੇ ਵਿਧਾਇਕ ਵੇਖ ਰਹੇ ਨੇ। ਪਰ ਜਦੋਂ ਇਹ ਕਤਲ ਹੁੰਦਾ ਤਾਂ ਸਾਰੇ ਨਾਭੇ ਦੇ ਵਿੱਚ ਸਨਸਨੀ ਫੈਲ ਜਾਂਦੀ ਆ। ਇੱਕ ਪੁਲਿਸ ਮੁਲਾਜ਼ਮ ਦਾ ਕਤਲ ਹੋ ਜਾਣਾ ਬਹੁਤ ਵੱਡੀ ਗੱਲ ਆ, ਪਰ ਜਿਨ੍ਹਾਂ ਨੇ ਕੀਤਾ ਬਚ ਉਹ ਵੀ ਨਹੀਂ ਸਕਦੇ। ਕੁਝ ਘੰਟੇ ਬਾਕੀ ਨੇ, ਕੁਝ ਘੰਟਿਆਂ ਦੇ ਬਾਅਦ ਉਹ ਸਲਾਖਾਂ ਦੇ ਪਿੱਛੇ ਹੋਣਗੇ, ਜ਼ਰੂਰ ਹੋਣਗੇ ਕਿ ਪੁਲਿਸ ਮੁਲਾਜ਼ਮ ਦਾ ਕਤਲ ਹੋਇਆ। ਗੱਲਬਾਤ ਕਰਾਂਗੇ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ। ਮਾਨ ਸਾਹਿਬ, ਬਹੁਤ ਵੱਡੀ ਘਟਨਾ, ਨਿੰਦਣਯੋਗ ਘਟਨਾ, ਇੱਕ ਮੁਲਾਜ਼ਮ ਦਾ ਕਤਲ ਹੋ ਜਾਣਾ, ਤਾਂ ਆਮ ਲੋਕਾਂ ਦਾ ਕੀ ਕਹਿਣਾ?
ਸਾਡੇ ਭਰਾ ਮਨਦੀਪ ਸਿੰਘ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਪਟਿਆਲਾ ਤੈਨਾਤ ਸੀਗੇ ਔਰ ਨਾਭਾ ਪੂਡਾ ਦੇ ਵਿੱਚ ਉਹਨਾਂ ਦੀ ਰਿਹਾਇਸ਼ ਸੀਗੀ। ਐਕਚੁਅਲੀ ਉਹ ਸਿਵਲ ਵਰਦੀ ਦੇ ਵਿੱਚ ਸੀਗੇ। ਕਿਸੇ ਦੁਕਾਨ ਤੇ ਤਿੰਨ ਚਾਰ ਜਿਹੜੇ ਵਿਅਕਤੀ ਸੀਗੇ, ਉਹ ਦੁਕਾਨਦਾਰ ਨਾਲ ਝਗੜਾ ਕਰ ਰਹੇ ਸੀਗੇ। ਤਾਂ ਜਦੋਂ ਉਹਨਾਂ ਦੀ ਨਜ਼ਰ ਪਈ, ਉਹਨਾਂ ਨੇ ਉਸ ਗੱਲ ਨੂੰ ਸਮੇਟਣ ਦੀ ਕੋਸ਼ਿਸ਼ ਕੀਤੀ ਵੀ ਛੱਡੋ ਪਰਾਂ ਤੁਸੀਂ। ਉਹ ਗੱਲ ਤੂੰ ਤੂੰ ਮੈਂ ਚ ਇੰਨੀ ਵੱਧ ਗਈ ਕਿ ਉਹਨਾਂ ਨੇ ਤੇਜ਼ ਧਾਰ ਚੀਜ਼ ਨਾਲ ਉਹਨਾਂ ਤੇ ਵਾਰ ਕੀਤਾ ਔਰ ਜਿਨ੍ਹਾਂ ਦੀ ਮੌਕੇ ਤੇ ਮੌਤ ਹੋ ਗਈ। ਔਰ ਇਹ ਬਹੁਤ ਦੁਖਦਾਈ ਘਟਨਾ, ਬੜੀ ਇਹ ਚਿੰਤਾਜਨਕ ਘਟਨਾ ਹੈ ਜੀ। ਮੈਂ ਇਹਦੀ ਨਿਖੇਧੀ ਕਰਦਾ ਔਰ ਮੈਂ ਰਾਈਟ ਅਵੇ ਡੀਐਸਪੀ ਨਾਭਾ ਬਲ ਸਾਹਿਬ ਔਰ ਐਸਐਚਓ ਸੱਭਰਵਾਲ ਸਾਹਿਬ, ਐਸਐਚਓ ਸਿਟੀ ਨਾਭਾ ਨਾਲ ਗੱਲ ਕੀਤੀ ਔਰ ਹੁਣ ਤੱਕ ਚਾਰ ਵਿਅਕਤੀਆਂ ਤੇ ਬਾਈ ਨੇਮ ਪਰਚਾ ਦਰਜ ਹੋ ਗਿਆ, 6-7 ਅਣਪਛਾਤਿਆਂ ਤੇ ਪਰਚਾ ਦਰਜ ਹੋਇਆ ਜੀ ਔਰ ਦੋਸ਼ੀ ਜਿਹੜੇ ਆ ਸਲਾਖਾਂ ਦੇ ਪਿੱਛੇ ਹੋਣਗੇ। ਔਰ ਨਾਭਾ ਦੀ ਸੰਗਤ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਮਾਨਸਿਕ ਜਿਹੜੀ ਰੋਗੀ ਨੇ, ਇਹ ਇਸ ਕਿਸਮ ਦੇ ਲੋਕ ਜਿਹੜੇ ਕਿਸੇ ਨੂੰ ਮਾਰਨ ਲੱਗਿਆਂ ਜਿਨ੍ਹਾਂ ਦੇ ਉੱਪਰ ਕੋਈ ਰਹਿਮ ਨਹੀਂ, ਜਿਨ੍ਹਾਂ ਨੂੰ ਕੋਈ ਇਹ ਨਹੀਂ ਕਿ ਸਾਨੂੰ ਲੋਕ ਕੀ ਕਹਿਣਗੇ, ਇਹੋ ਜਿਹੇ ਲੋਕਾਂ ਦਾ ਸਾਡੇ ਨਾਭਾ ਦੇ ਵਿੱਚ ਕੋਈ ਸਥਾਨ ਨਹੀਂ ਹੈਗਾ ਜੀ। ਤੇ ਉਹਨਾਂ ਨੂੰ ਪੰਜਾਬ ਪੁਲਿਸ ਸਾਡੀ ਜਿਹੜੀ ਹੈ ਉਹ ਫੜ ਕੇ ਸਲਾਖਾਂ ਦੇ ਪਿੱਛੇ ਕਰੇਗੀ, ਉਹਨਾਂ ਤੇ ਸਖਤ ਕਾਰਵਾਈ ਹੋਏਗੀ, ਕਾਨੂੰਨ ਮੁਤਾਬਕ ਉਹਨਾਂ ਨੂੰ ਸਜ਼ਾ ਮਿਲੇਗੀ। ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ 'ਚ ਲੈਣ ਦਾ ਕੋਈ ਅਧਿਕਾਰ ਨਹੀਂ ਹੈਗਾ। ਤੁਸੀਂ ਕਿਸੇ ਵੀ ਦੁਕਾਨ ਤੇ ਜਾ ਕੇ ਤੂੰ ਤੂੰ ਮੈਂ ਤੋਂ ਇੱਕ ਕਤਲ ਤੱਕ ਪਹੁੰਚ ਜਾਣਾ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਖੜਾ ਕਰਦਾ ਕਿ ਸਾਡੀ ਮਾਨਸਿਕਤਾ ਕਿੱਥੇ ਖੜੀ ਹੈ ਜੀ। ਸਾਡੇ ਅੰਦਰ ਕਿੰਨੀ ਹਉਮੈ ਆ ਗਈ, ਕਿੰਨਾ ਹੰਕਾਰ ਆ ਗਿਆ, ਕਿੰਨੀ ਈਗੋ ਆ ਗਈ ਕਿ ਅੱਜ ਅਸੀਂ ਕਿਸੇ ਦਾ ਕਤਲ ਕਰਨ ਲੱਗਿਆਂ ਸ਼ਰੇਆਮ ਮਹਿਸ ਗੇਟ ਨਾਭਾ ਦੇ ਵਿੱਚ ਸਾਡੇ ਮਨ ਦੇ ਵਿੱਚ ਕੋਈ ਰਹਿਮ ਨਹੀਂ ਆਇਆ। ਆਪਣੇ ਪਰਿਵਾਰ ਤਾਂ ਉਹਨਾਂ ਨੇ ਉਜਾੜੇ ਹੀ ਉਜਾੜੇ ਨੇ ਜੀ। ਔਰ ਇੱਕ ਜਿਹੜਾ ਭਰਾ ਸਾਡਾ ਪੰਜਾਬ ਪੁਲਿਸ ਦੇ ਵਿੱਚ ਤੈਨਾਤ ਸੀਗਾ, ਬੇਸ਼ੱਕ ਉਹ ਸਿਵਲ ਵਰਦੀ ਦੇ ਵਿੱਚ ਸੀਗਾ, ਅਗਰ ਵਰਦੀ ਪਾਈ ਹੁੰਦੀ ਸ਼ਾਇਦ ਇਹ ਘਟਨਾ ਨਾ ਹੁੰਦੀ, ਤਾਂ ਉਹਦਾ ਕਤਲ ਕਰ ਦੇਣਾ ਆਪਣੇ ਆਪ 'ਚ ਬਹੁਤ ਵੱਡੀ ਮਾੜੀ ਘਟਨਾ ਹੋਈ ਹੈ। ਮੈਂ ਪਰਿਵਾਰ ਦੇ ਨਾਲ ਵੀ ਜਿਹੜਾ ਜੀ ਦੁੱਖ ਪ੍ਰਗਟ ਕਰਦਾ ਔਰ ਇਹ ਵਿਸ਼ਵਾਸ ਦਿਵਾਉਣਾ ਕਿ ਕਾਨੂੰਨ ਜਿਹੜਾ ਉਹ ਬਹੁਤ ਫਾਸਟ ਤਰੀਕੇ ਨਾਲ ਕੰਮ ਕਰ ਰਿਹਾ, ਤੇਜ਼ ਤਰੀਕੇ ਨਾਲ ਕੰਮ ਕਰ ਰਿਹਾ ਔਰ ਦੋਸ਼ੀ ਜਿਹੜੇ ਨੇ ਉਹਨਾਂ ਨੂੰ ਟਰੈਪ ਕੀਤਾ ਜਾ ਰਿਹਾ ਔਰ ਜਲਦੀ ਤੋਂ ਜਲਦੀ ਉਹਨਾਂ ਨੂੰ ਜਿਹੜਾ ਜੀ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਏਗਾ ਔਰ ਕਾਨੂੰਨ ਮੁਤਾਬਕ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਹੈ ਉਹ ਸਜ਼ਾ ਦਿੱਤੀ ਜਾਏਗੀ।
ਇਸ ਮਰਡਰ ਦਾ ਤੁਹਾਨੂੰ ਕਿੰਨੇ ਵਜੇ ਪਤਾ ਲੱਗਦਾ? ਜਦੋਂ ਮਰਡਰ ਹੁੰਦਾ, ਫਿਰ ਤੁਹਾਡੇ ਉੱਚ ਅਧਿਕਾਰੀਆਂ ਦੇ ਨਾਲ ਕੋਈ ਗੱਲਬਾਤ ਹੁੰਦੀ ਆ, ਕੋਈ ਪਰਿਵਾਰ ਦੇ ਨਾਲ ਤੁਹਾਡਾ ਰਾਬਤਾ ਕਾਇਮ ਹੋਇਆ ਇਸ ਪਰਿਵਾਰ ਦੇ?
ਨਹੀਂ, ਪਰਿਵਾਰ ਨਾਲ ਤਾਂ ਨਹੀਂ ਕੋਈ ਰਾਬਤਾ ਕਾਇਮ ਹੋਇਆ, ਪਰ ਜਿਵੇਂ ਘਟਨਾ ਹੋਈ ਮੈਨੂੰ ਤਕਰੀਬਨ 35-40 ਮਿੰਟ ਬਾਅਦ ਹੀ ਇਨਫੋਰਮੇਸ਼ਨ ਆਈ ਕਿ ਇੱਦਾਂ ਦੀ ਕੋਈ ਵਾਰਦਾਤ ਜਿਹੜੀ ਹੈ ਨਾਭਾ ਸ਼ਹਿਰ ਦੇ ਵਿੱਚ ਹੋਈ ਹੈ। ਮੈਂ ਰਾਈਟ ਅਵੇ, ਉਦੋਂ ਹਜੇ ਮੀਡੀਆ 'ਚ ਵੀ ਆਈ ਨਹੀਂ ਸੀ ਕਿਤੇ ਗੱਲ, ਮੈਨੂੰ ਪਤਾ ਲੱਗਿਆ ਤਾਂ ਮੈਂ ਰਾਈਟ ਅਵੇ ਜਿਹੜੀ ਪੁਲਿਸ ਪ੍ਰਸ਼ਾਸਨ ਨਾਲ ਇੱਥੋਂ ਦੇ ਡੀਐਸਪੀ ਸਾਹਿਬ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਵੀ ਹੁਣੇ ਸਾਡੇ ਨੋਟਿਸ ਦੇ ਵਿੱਚ ਆਈ ਹੈ, ਜਿਹੜੀਆਂ ਪੁਲਿਸ ਦੀ ਜਿਹੜੀ ਟੀਮ ਹੈ ਪਹੁੰਚ ਗਈ ਹੈ ਔਰ ਉਸ ਤੋਂ ਬਾਅਦ ਮੀਡੀਆ ਵੀ ਪਹੁੰਚਿਆ, ਸਾਰੀ ਦਿਖਾਈ ਉਹਨਾਂ ਨੇ ਸਾਰੀ ਗੱਲਬਾਤ। ਤੇ ਗੱਲ ਇਹ ਹੈ ਕਿ ਇਹ ਆਪਣਾ ਘੁੱਗ ਵਸਦਾ ਸ਼ਹਿਰ ਨਾਭਾ ਹੈ, ਪਰ ਨਾਭਾ ਦੇ ਵਿੱਚ ਅਗਰ ਇਸ ਤਰ੍ਹਾਂ ਦੀ ਮਾਨਸਿਕਤਾ ਲੈ ਕੇ ਕੋਈ ਵਿਅਕਤੀ ਘੁੰਮ ਰਿਹਾ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਪਹਿਲਾਂ ਹੀ ਸੀਗਾ ਕਿ ਪਹਿਲਾਂ ਹੀ ਉਹ ਕੋਈ ਤੇਜ਼ਧਾਰ ਹਥਿਆਰ ਲੈ ਕੇ ਘੁੰਮ ਰਹੇ ਨੇ, ਤਾਂ ਇਹਦਾ ਮਤਲਬ ਇਹ ਹੈ ਕਿ ਐਸੇ ਲੋਕ ਜਿਹੜੇ ਨੇ ਉਹ ਸਮਾਜ ਲਈ ਖਤਰਨਾਕ ਨੇ। ਇਸ ਤਰ੍ਹਾਂ ਦੇ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਬੜੀ ਜ਼ਰੂਰੀ ਹੈ ਤਾਂ ਕਿ ਅੱਗੇ ਤੋਂ ਕਿਸੇ ਵੀ ਐਸੇ ਵਿਅਕਤੀ ਦੀ ਜਿਹੜਾ ਕੋਈ ਖਾਸ ਕਰਕੇ ਪੰਜਾਬ ਪੁਲਿਸ ਦੇ ਵਿੱਚ ਸੀਗਾ, ਬੇਸ਼ੱਕ ਉਹ ਸਿਵਲ ਦੇ ਵਿੱਚ ਸੀਗੇ ਤੇ ਉਹਨਾਂ ਨੇ ਲੜਾਈ ਨੂੰ ਮਿਟਾਉਣ ਦਾ ਕੰਮ ਕੀਤਾ, ਪਰ ਦੂਜਿਆਂ ਨੂੰ ਉਹਨਾਂ ਨੂੰ ਮਾਰਨ ਦਾ ਕੰਮ ਕੀਤਾ, ਇਹੋ ਜਿਹੀ ਦੁਬਾਰਾ ਕੋਈ ਘਟਨਾ ਨਾ ਹੋਵੇ। ਔਰ ਇਸ ਤਰ੍ਹਾਂ ਦੇ ਬਿਮਾਰ ਮਾਨਸਿਕਤਾ ਦੇ ਵਿਅਕਤੀ ਜਿਹੜੇ ਆ ਉਹਨਾਂ ਦੀ ਨਾਭਾ ਸ਼ਹਿਰ ਦੇ ਵਿੱਚ ਰਹਿਣ ਲਈ ਕੋਈ ਸਥਾਨ ਨਹੀਂ ਹੈ। ਅਗਰ ਕੋਈ ਹੋਰ ਵੀ ਇਦਾਂ ਦੀ ਹਰਕਤ ਕਰੇਗਾ ਤਾਂ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇਗਾ।
ਬਿਲਕੁਲ ਮਾਨ ਸਾਹਿਬ, 60-65 ਹਜ਼ਾਰ ਦੀ ਆਬਾਦੀ ਵਾਲਾ ਸ਼ਹਿਰ ਹੋਵੇ, ਕੁੱਲ 15 ਮੁਲਾਜ਼ਮ ਹੋਣ ਕੋਤਵਾਲੀ ਦੇ ਵਿੱਚ, ਇਹ ਵੀ ਕਿਤੇ ਨਾ ਕਿਤੇ ਸਰਕਾਰ ਨੂੰ ਸੋਚਣਾ ਚਾਹੀਦਾ।
ਬਿਲਕੁਲ ਜੀ, ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ। ਜਿਹੜੀ ਥਾਣਿਆਂ ਦੇ ਵਿੱਚ ਨਫਰੀ ਹੈ ਬਹੁਤ ਘੱਟ ਹੈ ਜੀ। ਪਿਛਲੀਆਂ ਸਰਕਾਰਾਂ ਨੇ ਭਰਤੀ ਨਹੀਂ ਕੀਤੀ। ਜਦੋਂ ਦੀ ਭਗਵੰਤ ਮਾਨ ਸਾਹਿਬ ਚੀਫ ਮਿਨਿਸਟਰ ਬਣੇ ਨੇ ਪੰਜਾਬ ਦੇ, ਅਸੀਂ ਹਰੇਕ ਸਾਲ 2500 ਮੁਲਾਜ਼ਮ ਨਵੇਂ ਬੱਚੇ ਬੱਚੀਆਂ ਪੰਜਾਬ ਪੁਲਿਸ ਭਰਤੀ ਕਰ ਰਹੇ ਹਾਂ। ਅਸੀਂ ਵਿਧਾਨ ਸਭਾ 'ਚ ਸਪੈਸ਼ਲ ਮਤਾ ਪਾ ਕੇ 10,000 ਨਵੀਂ ਭਰਤੀ ਦੀ ਅਸੀਂ ਪਰਮਿਸ਼ਨ ਜਿਹੜੀ ਹੈ ਉਹ ਲਈ ਹੈ ਕਿ ਜੀ 10,000 ਹੋਰ ਬੱਚੇ ਭਰਤੀ ਹੋਣੇ ਚਾਹੀਦੇ, ਕਿਉਂਕਿ ਡਿਪਾਰਟਮੈਂਟ ਐਸਾ 2-3 ਸਾਲ ਤੱਕ ਕੰਮ ਸਮਝਣ ਨੂੰ ਹੀ ਲੱਗ ਜਾਂਦੇ ਆ ਜੀ। ਪਿਛਲੀਆਂ ਸਰਕਾਰਾਂ ਨੇ ਜਿਵੇਂ ਜਿਵੇਂ ਰਿਟਾਇਰਮੈਂਟ ਹੁੰਦੀ ਕਿ ਨਵੀਆਂ ਭਰਤੀਆਂ ਕੀਤੀਆਂ ਨਹੀਂ। ਮੁਲਾਜ਼ਮ ਇੱਥੇ 50 ਚਾਹੀਦੇ ਨੇ, ਮੁਲਾਜ਼ਮ ਨੇ ਜੀ 15-20, ਤੇ ਬਹੁਤ ਔਖਾ ਹੋ ਜਾਂਦਾ ਜੀ। ਪਰ ਹੌਲੀ ਹੌਲੀ ਹੁਣ ਜਿਹੜੀ ਭਰਤੀ ਜਿਵੇਂ ਜਿਵੇਂ ਹੋ ਰਹੀ ਹੈ, ਮੁਲਾਜ਼ਮ ਆ ਰਹੇ ਨੇ ਔਰ ਨੌਜਵਾਨ ਬੱਚੇ ਬੱਚੀਆਂ ਆ ਰਹੇ ਨੇ ਜਿਨ੍ਹਾਂ ਦੇ ਅੰਦਰ ਜਜ਼ਬਾ ਵੀ ਹੈ ਆਪਣੇ ਆਪਣੇ ਲੋਕਾਂ ਦੀ ਸੇਵਾ ਕਰਨ ਦਾ। ਔਰ ਮੈਂ ਉਮੀਦ ਕਰਦਾ ਕਿ ਬਹੁਤ ਜਲਦੀ ਨਫਰੀ ਪੂਰੀ ਹੋਏਗੀ ਔਰ ਲਾਅ ਐਂਡ ਆਰਡਰ ਦੇ ਵਿੱਚ ਵੀ ਉਹਨਾਂ ਦਾ ਐਕਸਪੀਰੀਅੰਸ ਹੋਏਗਾ, ਉਹਨਾਂ ਦਾ ਅਲੱਗ-ਅਲੱਗ ਜਿਵੇਂ ਸਮਾਜ ਦੇ ਵਿੱਚ ਜੋ ਘਟਨਾਵਾਂ ਹੁੰਦੀਆਂ ਉਹਨਾਂ ਨੂੰ ਸੁਣ ਕੇ, ਸਮਝ ਕੇ, ਦੇਖ ਕੇ ਹੀ ਐਕਸਪੀਰੀਅੰਸ ਹੁੰਦਾ ਜੀ, ਤੇ ਉਹ ਬੱਚੇ ਵੀ ਜਿਹੜੇ ਆ ਪ੍ਰੋਫੈਸ਼ਨਲ ਤੌਰ ਤੇ ਅੱਛੇ ਤਰੀਕੇ ਨਾਲ ਜੌਬ ਕਰਨਗੇ। ਔਰ ਇਹ ਜਿਹੜੀ ਵੱਡੀ ਸਮੱਸਿਆ ਪਿਛਲੇ ਕਈ ਸਾਲਾਂ ਤੋਂ, ਹੁਣ ਤੋਂ ਨਹੀਂ, ਪਿਛਲੇ ਕਈ ਸਾਲਾਂ ਤੋਂ ਆ ਰਹੀ ਹੈ, ਜਿਹੜੀਆਂ ਪਿਛਲੀਆਂ ਸਰਕਾਰਾਂ ਦੀ ਨਲਾਇਕੀ ਹੈ, ਇਹ ਠੀਕ ਹੋਏਗੀ।
ਬਿਲਕੁਲ, ਨਾਭਾ ਦੇ ਵਿਧਾਇਕ ਵੱਲੋਂ ਸ਼ਬਦਾਂ ਦੇ ਵਿੱਚ ਸਖਤ ਨਿੰਦਾ ਕੀਤੀ ਗਈ ਹੈ। ਜੋ ਕਤਲ ਹੋਇਆ, ਜਿਹੜੇ ਕਤਲ ਕਰਨ ਵਾਲੇ ਨੇ ਉਹ ਵੀ ਕਿਤੇ ਭੱਜ ਨਹੀਂ ਸਕਣਗੇ, ਜਲਦੀ ਸਲਾਖਾਂ ਪਿੱਛੇ ਹੋਣਗੇ। ਪੁਲਿਸ ਵੱਲੋਂ ਬੜੀ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਆ। ਚਾਰ ਵਿਅਕਤੀਆਂ ਤੇ ਬਾਈ ਨੇਮ ਮਾਮਲਾ ਦਰਜ ਕੀਤਾ ਗਿਆ, ਪੰਜ ਤੋਂ ਸੱਤ ਅਣਪਛਾਤੇ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ। ਜਲਦੀ ਹੀ ਉਹ ਸਲਾਖਾਂ ਦੇ ਪਿੱਛੇ ਨੇ ਜਿਹੜੇ ਉਹ ਦੋਸ਼ੀ ਹੋਣਗੇ। ਨਾਭਾ ਤੋਂ ਬਨੀ ਸਿੰਘ।